ਉਹ ਫੜੇ ਫੜੇ ਫੜੇ, ਉਹ ਚਲ ਗਏ, ਚਲ ਗਏ। ਓਏ ਮੋਟਰ ਛੱਡ ਦੇ, ਉਹ ਮੋਟਰਸਾਈਕਲ ਛੱਡ ਦੋ, ਇਹ ਨਹੀਂ ਨਿਕਲਣਾ, ਵਜਨ ਆ ਇਹਦਾ ਮੋਟਰਸਾਈਕਲ ਚੱਕ ਕੇ। ਓਏ ਪਾਗਲ ਤਾਂ ਨਹੀਂ ਹੈ? ਫੜੀ ਯਾਰ, ਫੜੀ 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 ਫੜੀ। ਓਏ ਚੱਕੋ ਚੱਕੋ।
ਮੀਂਹ ਦਾ ਮੌਸਮ ਜਾਰੀ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਰਿਹਾ ਹੈ ਤੇ ਕਈ ਥਾਵਾਂ ਤੇ ਸਥਿਤੀ ਹੜ੍ਹ ਵਰਗੀ ਬਣੀ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਿਆ ਜਾ ਸਕੇ। ਤੇ ਇਸ ਦਰਮਿਆਨ ਹੀ ਕਈ ਥਾਵਾਂ ਦੇ ਉੱਪਰ ਪਾਣੀ ਦਾ ਵਹਾਅ ਪੁਲ ਤੋਂ ਵੀ ਉੱਪਰ ਜਾ ਰਿਹਾ ਹੈ ਤੇ ਲੋਕ ਅਜਿਹੀ ਸਥਿਤੀ ਦੇ ਵਿੱਚ ਵੀ ਆਪਣੇ ਵਹੀਕਲ ਲੈ ਕੇ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਿਲਕੁਲ ਵੀ ਡਰ ਨਹੀਂ ਰਹੇ। ਤਾਜ਼ਾ ਤਸਵੀਰਾਂ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਡਾਡਾ ਚੋਅ ਦੀਆਂ ਨੇ, ਜਿੱਥੇ ਕਿ ਚੋਅ ਦੇ ਵਿੱਚ ਪਾਣੀ ਆਉਣ ਤੋਂ ਬਾਅਦ ਜਦੋਂ ਉੱਥੋਂ ਮੋਟਰਸਾਈਕਲ ਤੇ ਸਵਾਰ ਮੁੰਡੇ ਲੰਘਣ ਲੱਗੇ ਤੇ ਪਾਣੀ ਨੂੰ ਪਾਰ ਕਰਨ ਲੱਗੇ ਤਾਂ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹ ਦੋਵੇਂ ਰੁੜ ਗਏ ਤੇ ਤੇਜ਼ ਵਹਾਅ ਦੇ ਵਿੱਚ ਰੁੜ ਜਾਣ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਹਨਾਂ ਨੂੰ ਮਦਦ ਕਰਕੇ ਬਚਾ ਲਿਆ ਗਿਆ। ਹਾਲਾਂਕਿ ਬੀਤੇ ਕੱਲ ਵੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਪਰ ਫਿਰ ਵੀ ਲੋਕ ਇਸ ਤੋਂ ਸਬਕ ਨਹੀਂ ਲੈ ਰਹੇ ਤੇ ਆਪਣੇ ਵਹੀਕਲ ਪਾਣੀ ਵਿੱਚ ਉਤਾਰ ਕੇ ਪਾਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।
ਫੜੇ ਫੜੇ ਫੜੇ, ਉਹ ਚਲ ਗਏ, ਚਲ ਗਏ। ਓਏ ਮੋਟਰ ਛੱਡ ਦੇ, ਉਹ ਮੋਟਰਸਾਈਕਲ ਛੱਡ ਦੋ, ਇਹ ਨਹੀਂ ਨਿਕਲਣਾ, ਵਜਨ ਆ ਇਹਦਾ ਮੋਟਰਸਾਈਕਲ ਚੱਕ ਕੇ। ਓਏ ਪਾਗਲ ਤਾਂ ਨਹੀਂ ਹੈ? ਫੜੀ ਯਾਰ, ਫੜੀ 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 ਫੜੀ। ਓਏ ਚੱਕੋ ਚੱਕੋ।
ਮੀਂਹ ਦਾ ਮੌਸਮ ਜਾਰੀ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਰਿਹਾ ਹੈ ਤੇ ਕਈ ਥਾਵਾਂ ਤੇ ਸਥਿਤੀ ਹੜ੍ਹ ਵਰਗੀ ਬਣੀ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਿਆ ਜਾ ਸਕੇ। ਤੇ ਇਸ ਦਰਮਿਆਨ ਹੀ ਕਈ ਥਾਵਾਂ ਦੇ ਉੱਪਰ ਪਾਣੀ ਦਾ ਵਹਾਅ ਪੁਲ ਤੋਂ ਵੀ ਉੱਪਰ ਜਾ ਰਿਹਾ ਹੈ ਤੇ ਲੋਕ ਅਜਿਹੀ ਸਥਿਤੀ ਦੇ ਵਿੱਚ ਵੀ ਆਪਣੇ ਵਹੀਕਲ ਲੈ ਕੇ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਿਲਕੁਲ ਵੀ ਡਰ ਨਹੀਂ ਰਹੇ। ਤਾਜ਼ਾ ਤਸਵੀਰਾਂ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਡਾਡਾ ਚੋਅ ਦੀਆਂ ਨੇ, ਜਿੱਥੇ ਕਿ ਚੋਅ ਦੇ ਵਿੱਚ ਪਾਣੀ ਆਉਣ ਤੋਂ ਬਾਅਦ ਜਦੋਂ ਉੱਥੋਂ ਮੋਟਰਸਾਈਕਲ ਤੇ ਸਵਾਰ ਮੁੰਡੇ ਲੰਘਣ ਲੱਗੇ ਤੇ ਪਾਣੀ ਨੂੰ ਪਾਰ ਕਰਨ ਲੱਗੇ ਤਾਂ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹ ਦੋਵੇਂ ਰੁੜ ਗਏ ਤੇ ਤੇਜ਼ ਵਹਾਅ ਦੇ ਵਿੱਚ ਰੁੜ ਜਾਣ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਹਨਾਂ ਨੂੰ ਮਦਦ ਕਰਕੇ ਬਚਾ ਲਿਆ ਗਿਆ। ਹਾਲਾਂਕਿ ਬੀਤੇ ਕੱਲ ਵੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਪਰ ਫਿਰ ਵੀ ਲੋਕ ਇਸ ਤੋਂ ਸਬਕ ਨਹੀਂ ਲੈ ਰਹੇ ਤੇ ਆਪਣੇ ਵਹੀਕਲ ਪਾਣੀ ਵਿੱਚ ਉਤਾਰ ਕੇ ਪਾਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।